ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਅੱਜ ਆਪਾਂ ਬਣਾਵਾਂਗੇ ਅੰਮ੍ਰਿਤਸਰੀ ਕੁਲਚਾ। ਆਪਾਂ ਤਿੰਨ ਕੱਪ ਮੈਦਾ ਲਵਾਂਗੇ ਤੇ ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ ਪਾਵਾਂਗੇ ਅੱਧਾ ਚਮਚ ਤੇ ਅੱਧਾ ਚਮਚ ਨਮਕ ਪਾਵਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਨੂੰ ਆਪਾਂ। ਥੋੜਾ ਬਟਰ ਲੈ ਕੇ ਉਹ ਵੀ ਮਿਕਸ ਕਰਾਂਗੇ ਇਹਦੇ ਵਿੱਚ ਆਪਾਂ। ਤੇ ਹੁਣ ਪਾਣੀ ਪਾਉਂਦੇ ਹੋਏ ਇਸ ਨੂੰ ਚੰਗੀ ਤਰ੍ਹਾਂ ਇੱਕ ਡੋ ਤਿਆਰ ਕਰਾਂਗੇ। ਇਹਦਾ ਡੋ ਆਪਾਂ ਥੋੜਾ ਚਿਪਚਿਪਾ ਜਿਹਾ ਰੱਖਾਂਗੇ, ਜਿਹਦੇ ਵਿੱਚ ਇਹਦਾ ਕੁਲਚਾ ਵਧੀਆ ਬਣੂਗਾ, ਥੋੜਾ ਕ੍ਰਿਸਪੀ ਬਣੂਗਾ। ਹੁਣ ਇਹਦੇ ਤੇ ਆਪਾਂ ਬਟਰ ਲਗਾ ਕੇ ਇਹਨੂੰ ਥੋੜਾ ਹੋਰ ਗੁੰਨਾਂਗੇ ਚੰਗੀ ਤਰ੍ਹਾਂ ਤੇ ਇਹਨੂੰ ਥੋੜੀ ਦੇਰ ਲਈ ਆਪਾਂ ਰੱਖ ਦਾਂਗੇ। ਦੂਸਰੀ ਸਾਈਡ ਆਪਾਂ ਫਿਲਿੰਗ ਤਿਆਰ ਕਰਦੇ ਹਾਂ। ਉਹਦੇ ਲਈ ਆਪਾਂ ਆਲੂ ਲਵਾਂਗੇ, ਉਹਨਾਂ ਨੂੰ ਮੈਸ਼ ਕਰਾਂਗੇ। ਉਬਲੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਦੇ ਹੋਏ ਇਸ ਵਿੱਚ ਆਪਾਂ ਧਨੀਆ ਪਾ ਦਾਂਗੇ, ਹਰੀ ਮਿਰਚ, ਨਮਕ, ਚਾਟ ਮਸਾਲਾ, ਧਨੀਆ ਪਾਊਡਰ, ਕਾਲੀ ਮਿਰਚ, ਜੀਰਾ, ਕਿਚਨ ਕਿੰਗ, ਗਰਮ ਮਸਾਲਾ ਤੇ ਲਾਲ ਮਿਰਚ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜੀ ਜਮੈਣ ਪਾ ਦਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਸ ਨੂੰ ਆਪਾਂ ਸਾਰੇ ਮਸਾਲੇ ਨੂੰ ਆਲੂਆਂ ਵਿੱਚ। ਹੁਣ ਅੱਧਾ ਘੰਟਾ ਹੋ ਗਿਆ ਜੀ ਆਪਣੇ ਡੋ ਬਣੇ ਨੂੰ। ਹੁਣ ਆਪਾਂ ਇਹਦੀ ਲੇਅਰ ਲੇਅਰਿੰਗ ਕਰਾਂਗੇ, ਜਿਹਦੇ ਨਾਲ ਇਹ ਹੋਰ ਵੀ ਕਰੰਚੀ ਬਣੂਗਾ। ਇਹਦੇ 'ਚ ਆਪਾਂ ਸੁੱਕਾ ਆਟਾ ਲਾਵਾਂਗੇ ਤੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਾਂਗੇ, ਬਟਰ ਲਗਾਵਾਂਗੇ ਇਹਦੇ ਵਿੱਚ ਤੇ ਇਹਨੂੰ ਫੋਲਡ ਕਰਾਂਗੇ। ਤੇ ਦੂਸਰੀ ਸਾਈਡ ਵੀ ਆਪਾਂ ਬਟਰ ਲਗਾ ਦਾਂਗੇ ਤੇ ਫੋਲਡ ਕਰਾਂਗੇ। ਇਹਦੇ ਉੱਪਰ ਵੀ ਆਪਾਂ ਹੁਣ ਆਟਾ, ਸੁੱਕਾ ਆਟਾ ਲਗਾ ਕੇ, ਬਟਰ ਲਗਾ ਕੇ ਇਹਨੂੰ ਫੋਲਡ ਕਰ ਦਾਂਗੇ। ਹੁਣ ਇਹਦੇ ਆਪਾਂ ਥੋੜੇ ਥੋੜੇ ਪੇੜੇ ਕਰ ਕਰਾਂਗੇ। ਪੂਰੇ ਡੋ ਦੇ ਆਪਾਂ ਪੇੜੇ ਬਣਾ ਕੇ ਦਸ ਪੰਦਰਾਂ ਮਿੰਟ ਲਈ ਸੈੱਟ ਹੋਣ ਲਈ ਰੱਖਾਂਗੇ। ਹੁਣ ਪੇੜੇ ਨੂੰ ਆਪਾਂ ਹੱਥ ਨਾਲ ਫੈਲਾਉਂਦੇ ਹੋਏ ਇਹਦੇ ਵਿੱਚ ਫਿਲਿੰਗ ਭਰਾਂਗੇ ਤੇ ਚੰਗੀ ਤਰ੍ਹਾਂ ਬੰਦ ਕਰਾਂਗੇ ਇਸ ਨੂੰ।
ਤੇ ਹੁਣ ਆਪਾਂ ਹੱਥ ਨਾਲ ਹੀ ਫੈਲਾ ਕੇ ਇਸ ਨੂੰ ਰੋਟੀ ਦੀ ਤਰ੍ਹਾਂ ਬਣਾ ਲਾਂਗੇ। ਇੱਕ ਸਾਈਡ ਪਾਣੀ ਦੀ ਲਗਾ ਕੇ, ਪਾਣੀ ਵਾਲੀ ਸਾਈਡ ਹੀ ਆਪਾਂ ਤਵੇ ਦੇ ਨਾਲ ਲਗਾਵਾਂਗੇ ਤੇ ਇਹਦੇ ਉੱਪਰ ਆਪਾਂ ਥੋੜੀ ਜਿਹੀ ਜਮੈਣ ਤੇ ਧਨੀਆ ਪਾਵਾਂਗੇ। ਥੋੜਾ ਸੇਕਦੇ ਹੋਏ ਇਸ ਨੂੰ ਤਵੇ ਨੂੰ ਉਲਟਾਵਾਂਗੇ ਤੇ ਆਪਾਂ ਤ ਗੈਸ ਦੇ ਉੱਪਰ ਇਸ ਨੂੰ ਰਾੜਾਂਗੇ ਕੁਲਚੇ ਨੂੰ ਚੰਗੀ ਤਰ੍ਹਾਂ, ਸਾਈਡਾਂ ਤੋਂ ਵੀ ਘੱਟ ਗੈਸ ਤੇ ਕਰਕੇ ਚੰਗੀ ਤਰ੍ਹਾਂ ਇਹਨੂੰ ਪੱਕਣ ਤੱਕ ਪਕਾ ਲਾਂਗੇ। ਫੁੱਲ ਗਿਆ ਜੀ ਆਪਣਾ ਕੁਲਚਾ, ਤਿਆਰ ਹੈ ਜੀ ਆਪਣਾ ਅੰਬਰਸਰੀ ਕੁਲਚਾ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ।